ਅਸਲ ਕਹਾਣੀ ਹੈਗੀ ਇਹ ਬਹਾਨਾ ਬਣਾਇਆ ਕਿ ਮੈਂ ਅੱਖਾਂ ਦਾ ਇਲਾਜ ਕਰਾਉਣਾ ਵਾ। ਨਾਲੇ ਕਹੀ ਜਾਂਦੇ ਆ ਕਿ ਸਾਡੀਆਂ ਤਾਂ ਆਮ ਆਦਮੀ ਦੀ ਕਲੀਨਿਕਾਂ ਹੀ ਦੁਨੀਆ ਭਰ ਦੇ ਵਿੱਚ ਬਹੁਤ ਵਧੀਆ, ਅਮਰੀਕਾ ਦੇ ਰਾਸ਼ਟਰਪਤੀ ਨੇ ਆਣ ਕੇ ਤਾਰੀਫ ਕੀਤੀ ਸਾਡੇ ਆਮ ਆਦਮੀ ਪਾਰਟੀ ਦੀ ਕਲੀਨਿਕ ਦੀ। ਤੇ ਫਿਰ ਰਾਘਵ ਚੱਢਾ ਜੀ, ਉੱਥੇ ਲੁਕੇ ਕਿਉਂ ਹੋਏ ਹੋ? ਜੇ ਅੱਖਾਂ ਦਾ ਆਪਰੇਸ਼ਨ ਕਰਾਉਣਾ ਤੇ ਇੱਥੇ ਆ ਕੇ ਹਮੀਦੀ ਦੀ ਕਲੀਨਿਕ 'ਚ ਕਰਾ ਨਾ ਆਣ ਕੇ, ਤੇਰਾ ਪਤਾ ਲੱਗੇ ਕਿ ਤੂੰ ਵਾਕਈ ਪੰਜਾਬ ਦੇ ਨਾਲ ਪਿਆਰ ਕਰਦਾ ਵਾ। ਕੋਈ ਨਹੀਂ ਬੋਲਿਆ ਯਾਰ। ਇਸ ਕਰਕੇ ਮੈਂ ਤੁਹਾਨੂੰ ਇੱਕ ਹੁਣ ਅਗਲੀ ਗੱਲ ਜਿਹੜੀ ਆ ਕਿ ਸੰਗਰੂਰ ਕੀ ਚੀਜ਼ ਆ, ਜਿੰਨਾ ਕੁ ਮੈਂ ਇਸ ਨੂੰ ਸਮਝਿਆ ਜਾਣਿਆ ਪੰਜਾਬ 'ਚ, ਇਹ ਅਸਲ ਇਨਕਲਾਬ ਦੀ ਧਰਤੀ ਇਹ ਆ। ਸਭ ਤੋਂ ਪਹਿਲਾਂ ਆਈਡੀਆ ਕੈਚ ਕਰਦੇ ਨੇ। ਤੁਸੀਂ ਕੈਚ ਕੀਤਾ ਡਾਕਟਰ ਗਾਂਧੀ 2014, ਜਦੋਂ ਹਲੇ ਭਾਰਤ ਸੁੱਤਾ ਪਿਆ ਸੀਗਾ। ਤੁਸੀਂ ਕੈਚ ਕਰ ਲਿਆ ਭਗਵੰਤ ਮਾਨ, ਤੁਸੀਂ ਕੈਚ ਕਰ ਲਿਆ ਖਾਲਸਾ ਐਮਪੀ, ਤੁਸੀਂ ਇੱਕ ਹੋਰ ਕੈਚ ਕੀਤਾ ਐਮਪੀ ਸਾਧੂ ਸਿੰਘ ਜਿਹੜਾ ਉੱਥੋਂ ਵਾਲੇ, ਫਰੀਦਕੋਟ ਵਾਲੇ। ਸਭ ਤੋਂ ਪਹਿਲਾਂ ਕਿਉਂਕਿ ਤੁਸੀਂ ਮੇਰਾ ਖਿਆਲ ਜੇ ਮੈਂ ਤੁਹਾਡਾ ਇਤਿਹਾਸ ਦੇਖਿਆ ਸਾਰਾ, ਪਿਛਲੇ 30 35 ਸਾਲਾਂ ਤੋਂ ਤੁਸੀਂ ਸਰਕਾਰ ਦੇ ਖਿਲਾਫ ਖੜੇ ਹੋ ਇਦਾਂ ਕਰਕੇ, ਜਿਹੜੀ ਵੀ ਸਰਕਾਰ ਬਣ ਜਾਵੇ, ਕਿਉਂਕਿ ਅੰਦਰੋਂ ਸੈਟੀਸਫੈਕਸ਼ਨ, ਤਸੱਲੀ ਨਹੀਂ ਹੈ ਸਾਡੀ। ਐਵੇਂ ਕਹੀ ਜਾਂਦੇ ਟੋਏ ਪੱਟਤੇ ਅਸੀਂ, ਸੜਕਾਂ ਬਣਾਤੀਆਂ ਜੀ, ਅਸੀਂ ਆਹ ਇੱਕ ਬੋਰਡ ਲਾਤਾ ਜੀ, ਅਸੀਂ ਜੀ ਬਿਜਲੀ ਦੇਤੀ ਜੀ, ਪਰ ਕੁੱਲ ਅੰਦਰੋਂ ਜਿਹੜੀ ਸਾਡੀ ਅੰਦਰ ਹਿਰਦੇ, ਜਿਹੜਾ ਹਿਰਦੇ ਤੋਂ ਅਸੀਂ ਨਾਰਾਜ਼ ਹਾਂ, ਹਤਾਸ਼ ਹਾਂ ਇਸ ਸਿਸਟਮ ਦੇ ਨਾਲ। ਤਾਂ ਕਰਕੇ ਸਾਰੇ ਦੇਸ਼ ਵਿੱਚੋਂ ਅਗਰ ਕੋਈ ਕਿਸੇ ਬਗਾਵਤ ਵਿੱਚ ਧਰਤੀ ਆ ਤੇ ਉਹ ਸੰਗਰੂਰ ਆ। ਤੇ ਤਾਈਓ ਤੁਹਾਡੀ ਜਿਹੜਾ ਵਿਚਾਰਧਾਰਾ ਤੇ ਤੁਹਾਡੀ ਤਬੀਅਤ ਮੇਰੇ ਨਾਲ ਮਿਲਦੀ, ਕਿਉਂਕਿ ਮੈਂ ਵੀ 100% ਬਾਗੀਆਂ ਦਾ ਬੰਦਾ ਵਾਂ, 100%। ਜਿਹੜੇ ਪਹਿਲਾਂ ਆਏ ਸੀਗੇ ਉਹ ਫਰਜ਼ੀ ਸੀਗੇ। ਡਾਕਟਰ ਗਾਂਧੀ ਦੇਖੋ ਕਿੱਡਾ ਅੱਛਾ ਆਦਮੀ, ਵਿਦਵਾਨ। ਮੈਂ ਮਨਜੀਤ ਦਾ ਵੀ ਜਵਾਬ ਦਿੰਦਾ ਹਲੇ, ਭੁੱਕੀ ਵਾਲਾ ਵੀ। ਡਾਕਟਰ ਗਾਂਧੀ ਵਿਦਵਾਨ ਆਦਮੀ ਪਤਾ ਕੀ ਕਹਿ ਕੇ ਗਿਆ ਮੈਨੂੰ? ਕਹਿੰਦਾ, ਉਹ ਕਹਿੰਦਾ ਜੀ ਕਿ ਜਿਹੜੇ ਆਹ ਕੇਜਰੀਵਾਲ ਹੋਣਾਂ ਨੇ ਇਨਕਲਾਬ ਦਾ ਨਾਰਾ ਲਾਇਆ ਔਰ ਉਸ ਨਾਰੇ ਨੂੰ ਲੋਕਾਂ ਨੂੰ ਮਾਯੂਸ ਕੀਤਾ, ਉਹਨਾਂ ਨੇ ਇਨਕਲਾਬ ਦਾ ਗਰਭਪਾਤ ਕੀਤਾ ਵਾ। ਹੁਣ ਛੇਤੀ ਦੇ ਕੇ ਕੋਈ ਇਸ ਦੇਸ਼ ਵਿੱਚ, ਪੰਜਾਬ ਦੇ ਵਿੱਚ ਜੇ ਕਹੂਗਾ ਨਾ ਆਣ ਕੇ ਕਿ ਮੈਂ ਬਦਲਾਵ ਲੈ ਕੇ ਆਉਂਗਾ ਤੇ ਮੈਂ ਇਨਕਲਾਬ ਲਿਆਉਂਗਾ, ਉਹ ਕਹਿੰਦੇ ਭਰਾਵਾ ਸਾਡਾ ਖਹਿੜਾ ਛੱਡ ਦੇ, ਪਹਿਲਾਂ ਅਸੀਂ ਬਦਲਾਵ ਦੇਖ ਲਿਆ ਚੰਗੀ ਤਰ੍ਹਾਂ। ਉਹ ਟੰਗਿਆ ਪਿਆ ਵਾ ਖੰਭਿਆਂ ਦੇ ਉੱਤੇ, ਸਰਕਾਰ ਦੇ ਬਦਲਾਵ ਟੰਗਿਆ ਆ ਬਿਜਲੀ ਦੇ ਖੰਭਿਆਂ ਦੇ ਉੱਤੇ। ਇਸ ਕਰਕੇ ਇਹਨਾਂ ਨੇ ਭਾਰੀ ਨੁਕਸਾਨ ਕੀਤਾ, ਲੋਕਾਂ ਦੇ ਮਨ ਤੋੜੇ ਨੇ। ਔਰ ਮੈਂ ਗੱਲ ਕਰ ਰਿਹਾ ਸੀ, ਵਾਪਸ ਆ ਜਾਣਾ ਉੱਥੇ, ਕਿ ਖੇਤ ਮਜ਼ਦੂਰ ਕਿਸਾਨ ਆ ਸਾਡੀਆਂ ਭੈਣਾਂ ਬੈਠੀਆਂ ਨੇ। ਅੱਜ ਤੋਂ ਪੁੱਛਿਆ ਸੀ ਮੇਰੇ ਛੋਟੇ ਵੀਰ ਨੇ ਕਿ 1000 ਰੁਪਇਆ ਤੁਹਾਨੂੰ ਮਿਲ ਗਿਆ, ਤੁਹਾਨੂੰ 1000 ਦਾ ਨਹੀਂ ਘਾਟਾ ਪਿਆ। ਜੇ ਮੈਂ ਸ਼ੁਗਲ ਦੀ ਗੱਲ ਕਰਾਂ, ਠੀਕ ਹੈ, ਕਿ ਆਪਾਂ ਹੁਣ ਤਕਰੀਰ ਕਰ ਰਹੇ ਆ ਤਾਂ ਤੁਹਾਨੂੰ ਕੁਛ ਨਾ ਕੁਛ ਤੁਹਾਨੂੰ ਇਸ ਤਰ੍ਹਾਂ ਦਾ ਵੀ ਗੱਲ ਕਹਿਣੀ ਚਾਹੀਦੀ। ਇਹਨਾਂ ਦਾ ਕੌਣ ਬੋਲ ਰਿਹਾ ਸੀ ਬੇਟੇ, ਕੌਣ ਬੋਲਿਆ ਸੀ ਹਜ਼ਾਰ ਹਜ਼ਾਰ ਦਾ? ਹਾਂ, ਹਜ਼ਾਰ ਹਜ਼ਾਰ ਨਹੀਂ ਤੁਹਾਡਾ ਮਰਿਆ, 25 ਮਹੀਨੇ ਹੋ ਗਏ ਸਰਕਾਰ ਨੂੰ, ਤੁਹਾਡਾ 25,000 ਮਾਰਿਆ ਕੇਜਰੀਵਾਲ ਪਾਰਟੀ ਨੇ। ਤੁਸੀਂ 25,000 ਲੈਣਾ ਉਹਦੇ ਤੋਂ, ਕੱਲੀ ਕੱਲੀ ਭੈਣ ਨੇ 25,000। ਹੁਣ ਜੇ 25,000 ਇਹਦੇ ਕੋਲ ਆਇਆ ਹੋਵੇ, ਇਹ ਘਰ ਦਾ ਸਮਾਨ, ਇਹ ਘਰ ਦੇ ਵਿੱਚ ਕੋਈ ਕੂਲਰ ਗਰਮੀ 'ਚ, ਇਹ ਕੋਈ ਆਪਣੀ ਲੜਕੀ ਨੂੰ ਸੂਟ ਬਣਾ ਕੇ ਦੇ ਸਕਦੇ ਹਾਂ ਅਸੀਂ, ਪਰ ਨਹੀਂ ਦਿੱਤਾ ਉਹਨਾਂ ਨੂੰ। ਚਲੋ ਛੱਡੋ, ਇਹ ਬੇਈਮਾਨ ਸੀਗੇ। ਇਸ ਕਰਕੇ ਉਹ ਮਗਰਲੇ ਤਾਂ ਬੇਈਮਾਨ ਸੀਗੇ ਹੀ ਸੀਗੇ। ਮੈਂ ਕਹਿ ਰਿਹਾ ਤੁਹਾਨੂੰ, ਆਪਾਂ ਕਹਿੰਦੇ ਮੰਨ ਕੇ ਚੱਲਦੇ ਕਿ ਮਗਰਲੇ ਬੇਈਮਾਨ ਸੀ। ਤੁਸੀਂ ਦੱਸੋ ਕੀ ਗੁੱਲ ਖਿਲਾਏ ਨੇ ਆਣ ਕੇ, ਦੱਸੋ। ਕਟਾਰੂ ਚੱਕ ਕਦੀ ਹੋਇਆ ਪੰਜਾਬ ਦੇ ਵਿੱਚ? ਦੱਸੋ ਜ਼ਰਾ। ਭੈਣਾਂ ਨਾਲ ਮੈਂ ਗੱਲ ਨਹੀਂ ਕਰਦਾ। ਕਦੀ ਕਟਾਰੂ ਚੱਕ ਦੇਖਿਆ ਸੀ ਕਿ ਮਤਲਬ ਐਡੀ ਬਦਫੈਲੀ ਕਰੇ ਬੰਦਾ ਤੇ ਮੰਤਰੀ ਤੋਂ ਅਸਤੀਫਾ ਵੀ ਨਾ ਦੇਵੇ? ਕੀ ਇਹ ਬਦਲਾਵ ਸੀ ਕੇਜਰੀਵਾਲ ਸਾਹਿਬ ਤੁਹਾਡਾ, ਕਿ ਅਸੀਂ ਬੇਸ਼ਰਮ ਬੰਦਾ ਰੱਖਣਾ ਪੂਰਾ, ਐ ਕਹਿ ਕੇ ਨਹੀਂ ਉਠਾਵਾਂਗੇ, ਨਹੀਂ ਉਤਾਰਾਂਗੇ, ਕਿਉਂਕਿ ਬੇਸ਼ਰਮੀ ਸਾਡੀ ਬਦਲਾਵ ਦਾ ਹਿੱਸਾ ਹੈ। ਆ ਪਠਾਨ ਮਾਜਰਾ, ਉਹ ਕੀ ਕਰਦਾ ਸੀਗਾ? ਮੈਂ ਹੁਣ ਕਵਾਂ ਤੇ ਫਿਰ ਮੇਰਾ ਇੱਧਰ ਦੇਖਣ ਨੂੰ ਦਿਲ ਨਹੀਂ ਕਰਦਾ। ਉਹ ਬੜੇ ਸ਼ਰੇਆਮ ਕਹਿੰਦਾ ਰੱਖੀਆਂ ਦੋ ਤਾਂ ਕੀ ਹੋ ਗਿਆ ਬਈ? ਲਓ, ਅਮਰਿੰਦਰ ਸਿੰਘ ਤਾਂ ਰੱਖੇ, ਉਹ ਰਜਵਾੜਾ ਵਾ, ਤੂੰ ਕੌਣ ਆ? ਤਿੰਨਾਂ ਚ ਨਾ 13 ਚ ਨਾ ਟੋਕਰੇ ਦੇ ਬੇਰਾਂ ਚ ਨਾ ਸਪੇਅਰਾਂ ਚ ਤੇ ਨਾ ਪਲੇਅਰਾਂ ਚ। ਅੱਛਾ, ਅੱਗੇ ਚੱਲ ਜਾਓ ਜੀ। ਉਹ ਸਰਬਜੀਤ ਕੌਰ ਮਾਣੂਕੇ ਤੁਹਾਡੇ ਲਾਗੇ ਹੀ ਆ ਹਲਕਾ ਉਹਦਾ। ਭੈਣੋ, ਸਰਬਜੀਤ ਕੌਰ ਮਾਣੂਕੇ ਕਹਿੰਦੀ ਮੈਂ ਇੰਨੀ ਗਰੀਬ ਆ, ਖਹਿਰੇ ਨੇ ਮੇਰਾ ਘਰ ਖੋਹ ਲਿਆ ਜਿਹੜਾ ਮੈਂ ਕਿਰਾਏ ਤੇ ਲਿਆ ਸੀਗਾ। ਤੇ ਪਹਿਲਾਂ ਨਾ ਨਜਾਇਜ਼ ਕਬਜ਼ਾ ਕਰਦੀ NRI ਦੀ ਕੋਠੀ ਦੇ ਉੱਤੇ। ਉਹ ਕੈਨੇਡਾ ਤੋਂ ਆਇਆ ਸੀ ਵਿਚਾਰੇ ਪਰਮਜੀਤ ਸਿੰਘ ਹੋਣੀ, ਉਹਨਾਂ ਦੀ ਕੋਠੀ ਤੇ ਕਬਜ਼ਾ ਹੀ ਨਹੀਂ ਕੀਤਾ ਇਕੱਲਾ, ਉਹਦੇ ਜਾਅਲੀ ਡਾਕੂਮੈਂਟ ਕਰਾ ਕੇ, ਕੋਈ ਉਹਦਾ ਚੇਲਾ ਵਕੀਲ ਸੀਗਾ, ਮੈਂ ਨਾਮ ਭੁੱਲ ਰਿਹਾ ਉਸ ਵਕੀਲ ਦਾ, ਤੁਹਾਨੂੰ ਚੇਤਾ ਹੀ ਹੋਣਾ ਤਕਰੀਬਨ। ਫਿਰ ਜਾਅਲੀ ਇਕਰਾਰਨਾਮਾ ਬਣਾਇਆ, ਉਹਦੇ ਘਰ ਦੇ ਅੰਦਰ ਵੜ ਗਏ, ਉਹ ਕੈਨੇਡਾ ਬੈਠੇ ਨੇ, ਤਾਲੇ ਤੋੜ ਕੇ। ਤੇ ਉਹ ਤਾਂ ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਨੇ, ਆਪਾਂ ਸਾਰਿਆਂ ਨੇ ਤੇ ਆਹ ਮੀਡੀਆ ਨੇ, ਆਜ਼ਾਦ ਮੀਡੀਆ ਨੇ, ਅਸੀਂ ਜਦੋਂ ਖੱਪ ਪਾਈ, ਉਹਨੇ ਘਰ ਤਾਂ ਛੱਡ ਦਿੱਤਾ, ਲੇਕਿਨ ਪਰਚਾ ਨਹੀਂ ਦਰਜ ਕੀਤਾ ਭਗਵੰਤ ਮਾਨ ਨੇ ਉਹਦੇ ਉੱਤੇ। ਤੁਸੀਂ ਮਾੜਾ ਜਿਹਾ ਕਿਸੇ ਘਰ ਵਿੱਚ ਜਿੰਦਾ ਤੋੜ ਕੇ ਵੜ ਜਾਓ, 452 ਲਾਉਂਦੇ ਕਿ ਨਹੀਂ ਲਾਉਂਦੀ ਪੁਲਿਸ? ਜਰਾ ਦੱਸੋ, ਕਿੱਥੇ 452? ਭਗਵੰਤ, ਮੈਂ ਪੁੱਛਣਾ ਚਾਹੁੰਦਾ, ਕਿੱਥੇ 452 ਤੇਰੀ, ਕਿੱਥੇ ਆ ਦੱਸ ਮੈਨੂੰ? ਜਾਅਲੀ ਰਜਿਸਟਰੀ ਕਰਾਈ, ਟੈਂਪਰਿੰਗ 420, ਮੇਰੀ ਭੈਣ ਤੇ 420 ਦਾ ਪਰਚਾ ਦਰਜ ਕੀਤਾ, 72 ਸਾਲ ਦੀ ਆ ਔਰ ਬੜੇ ਅੱਛੇ ਪਰਿਵਾਰ ਦੇ ਨੇ, ਧਾਲੀਵਾਲ ਪਰਿਵਾਰ ਆ। ਮੇਰੇ ਜਿਹੜਾ ਬਹਿਨੋਈ ਸੀਗਾ, ਹੈਗੇ ਨੇ, ਉਹ ਨੇਵੀ ਚੋਂ ਕੈਪਟਨ ਰਿਟਾਇਰ ਹੋਏ, ਮਤਲਬ ਵਿਕਰਾਂਤ ਸ਼ਿਪ ਜਿਹੜੀ ਆ ਸਾਰੀ ਦੇਸ਼ ਦੀ ਸਭ ਤੋਂ ਵੱਡੀ ਨੇਵਲ ਸ਼ਿਪ ਸੀਗੀ, ਉਹਦੇ ਤੇ ਕਮਾਂਡ ਕੀਤਾ। ਤੇ ਖਹਿਰੇ ਨੂੰ ਕਿਉਂਕਿ ਬੰਦਾ ਬਣਾਉਣਾ, ਸਬਕ ਸਿਖਾਉਣਾ, ਇਹ ਜਿਹੜੇ ਤੁਸੀਂ ਪਰਚੇ ਮੇਰੇ ਸੁਣੇ ਨੇ, ਉਹ ਅਖੀਰਲੇ ਦੋ ਆ, ਪਹਿਲਾਂ ਤਿੰਨ ਕੀਤੇ ਨੇ। ਮੇਰੀ 72 ਸਾਲ ਦੀ ਸਭ ਤੋਂ ਵੱਡੀ ਭੈਣ ਆ, ਉਹਦੇ ਤੇ ਪਰਚਾ ਦਰਜ ਕਰਤਾ ਜ਼ਮੀਨ ਦੀ, ਜਿਹੜੇ ਅਸੀਂ ਆਪਸ ਵਿੱਚ ਪਰਿਵਾਰ ਨੇ ਤਬਾਦਲੇ ਸ਼ੋਅ ਕੀਤੇ, 1972 ਦੇ ਤਬਾਦਲੇ, ਜਦੋਂ ਮੇਰੀ ਉਮਰ ਐਵੇਂ ਮਤਲਬ 4-5 ਸਾਲ ਦੀ ਸੀਗੀ ਸਾਰੀ। ਇਹ ਵੀ ਨਹੀਂ ਬਖਸ਼ਿਆ ਉਸਨੇ। ਦੇਖਿਆ, ਜਦੋਂ ਤਿੰਨ ਪਰਚਿਆਂ 'ਚ ਨਹੀਂ ਫੜ ਸਕਿਆ, ਫਿਰ ਉਹਨੇ ਮੇਰੇ ਤੇ ਕੀਤਾ NDPS ਦਾ ਪਰਚਾ, ਨਸ਼ੇ ਦਾ ਪਰਚਾ, ਜਿਹੜਾ ਮਨਜੀਤ ਵੀ ਕੱਟ ਕੇ ਆਇਆ ਜੇਲ੍ਹ। ਇਹਦੇ ਕੋਲ ਤਾਂ ਫੇਰ ਵੀ ਕੁਝ ਫੜਿਆ ਗਿਆ ਹੋਊਗਾ, ਮੇਰੇ ਤੋਂ ਯਾਰ ਫੜਿਆ ਵੀ ਨਹੀਂ ਗਿਆ ਕੁਝ। ਮੇਰੇ ਕੋਲੋਂ ਤਾਂ 9 ਸਾਲ ਪੁਰਾਣਾ ਪਰਚਾ, ਔਰ ਇਸੇ ਪਰਚੇ ਦੇ ਵਿੱਚ ਭਗਵੰਤ ਮਾਨ ਨੇ ਆਪ ਗਵਾਹੀ ਦਿੱਤੀ ਆ ਮੀਡੀਆ ਦੇ ਵਿੱਚ ਜਾ ਕੇ ਕਿ 17 ਚ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਉਹ ਜਦੋਂ ਮੈਂ ਮੰਤਰੀ ਜਿਹਾ ਕਢਾਇਆ ਕਾਂਗਰਸ ਵਾਲਾ, ਨਾ ਲਓਗੇ ਤਾਂ ਫਿਰ ਮੇਰੇ ਪਾਰਟੀ ਵਾਲੇ ਔਖੇ ਹੋਣਗੇ, ਪਰ ਲੈ ਦੇਣਾ ਵਾ, ਕਿਉਂਕਿ ਹੈ ਤਾਂ ਜਿਹੜੀਆਂ ਗੱਲਾਂ ਰਿਕਾਰਡ 'ਚ ਆ ਗਈਆਂ, ਰਿਕਾਰਡ 'ਚ ਆ ਗਈਆਂ ਨੇ। ਤਾਂ ਮੈਂ ਜਦੋਂ ਕਢਾਇਆ, ਉਹ ਮੇਰੇ ਮਗਰ ਪੈ ਗਏ। ਤੇ ਮੈਂ ਭਗਵੰਤ ਮਾਨ ਨੇ ਆਣ ਕੇ Video ਦੇ ਸਾਹਮਣੇ ਕੈਮਰੇ ਤੇ ਕਿਹਾ ਕਿ ਖਹਿਰਾ ਨਿਰਦੋਸ਼ ਹੈ। ਕਿਉਂ ਭਗਵੰਤ ਹੁਣ ਭੁੱਲ ਗਿਆ? ਤੇ ਕਹਿੰਦਾ ਨਿਰਦੋਸ਼ ਹੈ ਖਹਿਰਾ, ਇਹਦੇ ਨਾਲ ਬਦਲਾਖੋਰੀ ਕਰੀ, ਮੈਂ ਪਾਰਲੀਮੈਂਟ 'ਚ ਮੁੱਦਾ ਉਠਾਊਂਗਾ। ਤੇ ਹੁਣ ਉਸੇ ਪਰਚੇ 'ਚ ਮੈਨੂੰ ਫੜ ਕੇ ਅੰਦਰ ਦੇ ਦਿੱਤਾ। ਫਿਰ ਉਹਦਾ ਢਿੱਡ ਨਹੀਂ ਭਰਿਆ। ਫਿਰ ਜਦੋਂ ਮੇਰੀ ਜ਼ਮਾਨਤ ਹੋਣੀ ਸੀ 4 ਜਨਵਰੀ 2024 ਨੂੰ, ਫਿਰ ਮੇਰੇ ਤੇ ਇੱਕ ਹੋਰ ਪਰਚਾ ਦਰਜ ਕੀਤਾ, ਪੰਜਵਾਂ ਪਰਚਾ ਦਰਜ ਕੀਤਾ। ਪਰ ਚਲੋ ਫਿਰ ਬਾਗੀ ਆਪਾਂ ਇਹ ਤੋਂ ਬਗੈਰ ਬਾਗੀ ਬਣਨਾ ਵੀ ਨਹੀਂ ਸੀਗਾ। ਤੁਸੀਂ ਇਦਾਂ ਮੰਨਣਾ ਵੀ ਨਹੀਂ ਸੀ ਕਿਸੇ ਪੰਜਾਬ ਦੇ ਲੋਕਾਂ ਨੇ ਕਿ ਖਹਿਰਾ ਬਾਗੀ ਹੈ। ਜੇਲ੍ਹ ਜਿਹੜੀ ਹੈ ਨਾ, ਇਹ ਬੰਦੇ ਹੀ ਕੱਟਦੇ ਨੇ, ਉੱਥੇ ਜਾਨਵਰ ਨਹੀਂ ਅੰਦਰ ਬੰਨੇ ਹੋਏ। ਔਰ ਜੇਲ੍ਹਾਂ ਵਿੱਚ ਬਹੁਤ ਬੇਗੁਨਾਹ ਬੰਦੇ ਨੇ, ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਗਵਾਹੀ ਦਿੰਦਾ ਵਾਂ, ਬਹੁਤ ਧੱਕੇ ਹੋਏ ਨੇ ਸਾਰੇ ਪੁਲਿਸ ਦੇ ਤੇ ਸਰਕਾਰਾਂ ਦੇ ਨਜਾਇਜ਼ ਬੰਦੇ ਅੰਦਰ ਧੱਕੇ ਹੋਏ ਨੇ। ਚਲੋ ਉਹ ਇੱਕ ਸਬਜੈਕਟ ਅਲੱਗ ਹੈਗਾ ਵਾ, ਆਪਾਂ ਉਹਦੇ ਤੇ ਗੱਲਾਂ ਬਾਤਾਂ ਕਰਦੇ ਰਹੇ ਨੇ, ਪਰ ਇਹਨਾਂ ਦੀ ਮਾਨਸਿਕਤਾ ਦੱਸ ਰਿਹਾ ਵਾਂ। ਇਹ ਵਿਰੋਧ ਨਹੀਂ ਝੱਲ ਸਕਦੇ। ਇਹ ਖਹਿਰੇ ਦੀ ਗੱਲ ਦਾ ਜਦੋਂ ਜਵਾਬ ਨਹੀਂ ਦਿੰਦੇ, ਫਿਰ ਉਹਦੇ ਗਲ ਪੈਂਦੇ ਨੇ ਜਾ ਕੇ। ਆ ਜਿਹੜੇ 92 91 ਬੰਧੂਆ ਮਜ਼ਦੂਰ, ਇੱਕ ਬੰਦਾ ਕੁੰਵਰ ਵਿਜੇ ਪ੍ਰਤਾਪ ਸਿੰਘ, ਗੈਰ ਪੰਜਾਬੀ ਆ, ਗੈਰ ਸਿੱਖ ਆ, ਉਹ ਤੁਹਾਡੇ ਲਾਹਨਤੀ, ਉਹ ਤੁਹਾਡੇ ਨਾਲੋਂ ਤਾਂ ਉਹ ਚੰਗਾ ਬੰਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ ਤੇ ਨਸ਼ਿਆਂ ਦੇ ਖਿਲਾਫ ਬੋਲ ਰਿਹਾ ਅੰਮ੍ਰਿਤਸਰ ਦੇ ਵਿੱਚ। ਆ ਜਿਹੜੇ ਤੁਹਾਡੇ ਇੱਥੋਂ ਦਾ ਐਮਐਲਏ ਕਿਹੜਾ, ਪੰਡੋਰੀ ਆ? ਹਾਂ ਲਓ, ਕਹਿੰਦੇ ਕੋਠੀ ਬਣਾ ਰਿਹਾ ਹੈ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ। ਇਹ ਵੀ ਹੋਰ ਵੀ ਕੀ ਹੈਗੀ ਡਿਟੇਲਸ ਮੈਨੂੰ ਦੱਸੀਆਂ ਸਾਰਿਆਂ ਨੇ। ਇਹਨਾਂ ਕੋਲ ਕਿੱਥੋਂ ਪੈਸੇ ਆ ਗਏ? ਆ ਸਰਬਜੀਤ ਕੌਰ ਮਾਣੂਕੇ, ਪੁਲ ਚੜੋ ਜਗਰਾਉਂ ਦਾ, ਖੱਬੇ ਹੱਥ ਉਹਦੀ ਕੋਠੀ ਬਣ ਰਹੀ ਹੈ ਪਤਾ ਨਹੀਂ ਕਿੰਨੇ ਕਰੋੜ ਦੀ। ਉਦਾਂ ਕਹਿੰਦੀ ਸੀ ਮੈਂ ਕਿਰਾਏ ਤੇ, ਮੇਰੇ ਕੋਲ ਕਿਰਾਏ ਜੋਗੇ ਵੀ ਪੈਸੇ ਹੈ ਨਹੀਂ, ਤੇ ਹੁਣ 2 ਸਾਲਾਂ ਦੇ ਵਿੱਚ ਵਿੱਚ ਕੋਠੀ ਦੇ ਪੈਸੇ ਕਿੱਥੋਂ ਆ ਗਏ? ਆ ਉਗੋ ਕੇ ਜਿਹੜਾ ਨਾਲ ਦਾ, ਉਬੋ ਕੇ ਕੀ ਆ, ਉਗੋ ਕੇ ਜਿਹੜਾ ਬੰਦਾ ਮਤਲਬ ਸਰਪੰਚ ਉਹਨੂੰ ਪੁੱਛੇ ਅੱਗਿਓਂ, ਮਾਰੋ ਇਹ ਲਫੇੜਿਆ ਸਰਪੰਚ ਦੇ, ਤੂੰ ਲਫੇੜੇ ਵਾਲਾ, ਤੇਰੀ ਕੀ ਔਕਾਤ ਹੈ ਕਿ ਤੂੰ ਸਰਪੰਚ ਨੂੰ ਕਿਸੇ ਨੂੰ ਲਫੇੜਾ ਮਾਰੇਗਾ ਤੂੰ? ਲਓ ਜੇ ਅੱਜ ਤੋਂ ਬਾਅਦ ਕੋਈ ਹੱਥ ਤੁਹਾਨੂੰ ਲਾ ਕੇ ਦਿਖਾ ਦੇ ਤਾਂ ਮੈਂ ਖੜਾ ਖਹਿਰਾ ਪਹਿਲਾਂ ਤੁਹਾਡੇ ਅੱਗੇ ਮੂਹਰੇ ਦੀਵਾਰ ਬਣ ਕੇ ਮੈਂ ਖੜੂੰਗਾ ਇੱਥੇ। ਇਹਨੂੰ ਕਹਿ ਜੇ ਤੇਰੇ 'ਚ ਹਿੰਮਤ ਹੈ, ਖਹਿਰੇ ਨੂੰ ਲਫੇੜਾ ਮਾਰ ਕੇ ਦਿਖਾ, ਦਿਖਾ ਮਾਰ ਕੇ, ਫਿਰ ਤੈਨੂੰ ਪਤਾ ਲੱਗੂਗਾ। ਇਸ ਕਰਕੇ ਇਹ ਬੰਦੇ ਜਿਨ੍ਹਾਂ ਨੇ ਦੂਜਿਆਂ ਨੂੰ ਭੰਡ ਕੇ ਸਾਡਾ ਫਾਇਦਾ ਉਠਾਇਆ, ਉਹ ਬੰਦਿਆਂ ਨੂੰ ਤੁਸੀਂ ਅੱਛੀ ਤਰ੍ਹਾਂ ਪਛਾਣ ਚੁੱਕੇ ਹੋ। ਗਲਤੀ ਨਾ ਖਾ ਲਿਓ ਕੋਈ। ਮੀਤ ਹੇਅਰ ਅਖੇ 10 ਪਿੰਡਾਂ ਦੇ ਨਾਂ ਗਿਣਾ ਦੇ। ਇਹ ਰਾਜਨੀਤੀ ਆ ਕਿ ਪਾਰਲੀਮੈਂਟ ਵਿੱਚ ਬੋਲਣਾ, ਵਿਧਾਨ ਸਭਾ ਦੇ ਵਿੱਚ ਬੋਲਣਾ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਐਨਐਸਏ ਦਾ ਵਿਰੋਧ ਕਰਨਾ, ਸਿੱਧੂ ਮੂਸੇਵਾਲੇ ਦੇ ਬੱਚੇ ਦਾ ਕਤਲ ਦਾ ਇਨਸਾਫ ਮੰਗਣਾ, ਸ਼ੁਭਕਰਨ ਕਤਲ ਹੋ ਗਿਆ ਕਿਸਾਨਾਂ ਦਾ, ਉਹਦਾ ਇਨਸਾਫ ਮੰਗਣਾ, ਜਿਹੜੇ ਕਿਸਾਨਾਂ ਨੂੰ ਇਹਨਾਂ ਨੇ ਕੁੱਟਿਆ, ਲਤਾੜਿਆ ਉੱਥੇ ਸ਼ੰਭੂ ਦੇ ਬੈਠੇ, ਉਹਨਾਂ ਦੇ ਹੱਕ ਵਿੱਚ ਬੋਲਣਾ। ਉਹ ਮੀਤ, ਇਹ ਮੁੱਦੇ ਨੇ ਕਿ ਪਿੰਡਾਂ ਦੇ ਨਾਮ ਮੁੱਦੇ ਨੇ? ਦੱਸ ਮੈਨੂੰ ਜ਼ਰਾ।
ਬਾਈ ਜੀ, ਉਹ ਮੰਤਰੀ ਹੈ, ਉਹ ਭੁਲੱਥ ਜਲੰਧਰ ਦੇ ਕਿਸੇ ਉਹਨਾਂ ਦੇ 10 ਪਿੰਡਾਂ ਦੇ ਨਾਮ ਲੈ ਕੇ ਦੱਸ ਦੇ, ਉਹ ਪੰਜਾਬ ਦਾ ਮੰਤਰੀ।
ਹੁਣ ਸੁਣੋ ਗੱਲ, ਇਹਨੂੰ ਕਹਿ ਕਦੀ ਬੋਲਿਆ ਸਿੱਧੂ ਮੂਸੇਵਾਲੇ ਦੇ ਮੁੰਡੇ ਦੇ ਹੱਕ ਵਿੱਚ? ਮੌਤ ਆ ਸ਼ੁਭ ਕਰਨ ਦੇ ਹਾ ਦਾ ਨਾਰਾ ਮਾਰਿਆ, ਤੇਰੇ 'ਚ ਜਾਨ ਹੀ ਹੈ ਨਹੀਂਗੀ। ਤੂੰ ਕੇਜਰੀਵਾਲ ਨੂੰ ਨਾਰਾਜ਼ ਨਹੀਂ ਕਰ ਸਕਦਾ, ਤੂੰ ਐਨਐਸਏ ਦੇ ਸਿਲਸਿਲੇ 'ਚ ਨਹੀਂ ਬੋਲ ਸਕਦਾ। ਇਹ ਨੇ ਮੁੱਦੇ ਪੰਜਾਬ ਦੇ, ਸੰਗਰੂਰ ਦੇ। ਆ ਜਿਹੜੀ ਘੱਗਰ ਦਰਿਆ ਤੁਹਾਡਾ ਤਬਾਹੀ ਮਚਾਉਂਦੀ ਆ, ਤੁਹਾਨੂੰ ਫਸਲਾਂ ਦੀ ਐਮਐਸਪੀ ਨਹੀਂ ਦੇ ਸਕੇ। ਇਹੀ ਭਗਵੰਤ ਸੀ ਨਾ ਜਿਹੜਾ ਕਹਿੰਦਾ ਮੈਂ 22 ਐਮਐਸਪੀ ਦਊਂਗਾ, 22 ਫਸਲਾਂ ਦੀ, ਕਿਹਾ ਸੀ ਨਾ ਉਹਨੇ। ਮੁਰਗੀ ਦਾ ਮੈਂ ਦਊਂ ਪੈਸੇ, ਬੱਕਰੀ ਦਾ ਦਊਂ, ਆਂਡੇ ਦਊਂ। ਆਂਡੇ ਉਹ ਨਹੀਂ ਦਊ, ਮਤਲਬ ਆਂਡੇ ਦਾ ਪੈਸਾ ਦਊ। ਕਿੱਥੇ ਦਿੱਤੇ ਪੈਸੇ ਦੱਸੋ ਮੈਨੂੰ ਭਗਵੰਤ, ਦੱਸ ਸਮਝਾ ਮੈਨੂੰ ਜ਼ਰਾ। ਆਹ ਸੋਨਾ ਲੱਦਿਆ ਪਿਆ, ਫਿਰ ਇਹਨੇ ਫਿਰ ਪਰਚਾ ਇੱਕ ਮੇਰੇ ਤੇ ਹੋਰ ਕਰਨਾ ਹੁਣ। ਸਾਰੀਆਂ ਇਹਨੂੰ ਪੁੱਛੋ, 9 ਤੋਲੇ ਦਾ ਇਹਦਾ ਐਫੀਡੇਵਿਟ ਹੈ ਜਿਹੜਾ ਐਫੀਡੇਵਿਟ ਦਿੱਤਾ ਨਾ 22 ਦੀ ਅਸੈਂਬਲੀ ਚ, ਉਹ 9 ਤੋਲੇ ਸੋਨਾ ਸਿਰਫ ਇਹਦੇ ਕੋਲ। ਤੇ ਹੁਣ ਤਾਂ ਬਾਹਾਂ ਲੱਦੇ ਪਏ ਨੇ, ਇੱਥੋਂ ਇੱਥੋਂ ਸ਼ੁਰੂ ਹੋ ਜਾਂਦੀਆਂ ਥੱਲੇ, ਇੱਥੋਂ ਲੈ ਕੇ ਇੱਕ ਖੰਡਾ ਪਾਇਆ ਇਹਦੀ ਬੀਬੀ ਨੇ, ਜਿਹੜੀ ਕਹਿੰਦੀ ਮਾਸਟਰ ਮਹਿੰਦਰ ਦੀ ਪੈਨਸ਼ਨ ਤੇ ਜੀਨੀ ਮੈਂ, ਉਹ ਪਾਈਏ ਦਾ ਤਾਂ ਖੰਡਾ ਹੀ ਸੀਗਾ ਯਾਰ ਉਹ ਕੱਲਾ। ਮੈਨੂੰ ਕਿਸੇ ਨੇ ਬਿਲਕੁਲ ਬੜੇ ਬਰੀਕ ਕਰਕੇ ਫੋਟੋ ਖਿੱਚ ਕੇ ਭੇਜੀ। ਮੁੰਦਰੀ 2 ਕਰੋੜ ਦੀ, ਜੁੱਤੀ 5 ਲੱਖ ਦੀ। ਚਲੋ ਹੁਣ ਆਪਾਂ ਛੋਟੀਆਂ ਗੱਲਾਂ ਤੇ ਨਹੀਂ ਆਉਣਾ ਹੈਗਾ, ਸਾਰੀ ਗੱਲ ਤੁਸੀਂ ਸਮਝਦੇ ਆ। ਇਹ ਮੈਂ ਸਿਰਫ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਪੰਜਾਬ ਦਾ ਕੋਈ ਭਲਾ ਨਹੀਂ ਕੀਤਾ। ਹੁਣ ਆਓ ਮਨਜੀਤ ਦੀ ਗੱਲ ਤੇ। ਡਾਕਟਰ ਗਾਂਧੀ ਜਿਹੜੇ ਨੇ ਨਾ, ਬਹੁਤ ਅੱਛੇ ਵਿਦਵਾਨ। ਆਪਾਂ ਨੂੰ 13 ਗਾਂਧੀ ਚਾਹੀਦੇ ਅਸਲ 'ਚ ਪੰਜਾਬ 'ਚ, 13 ਗਾਂਧੀ ਚਾਹੀਦੇ ਨੇ ਯਾਰ। ਉਹ ਹਿੰਦੂ ਹੋ ਕੇ ਹਰ ਗੱਲ ਦੀ ਉਹ ਮਤਲਬ ਨਜਾਇਜ਼ ਗੱਲਾਂ ਦੀ ਵਿਰੋਧਤਾ ਕਰਦਾ ਵਾ। ਇਦਾਂ ਦੇ ਪੜ੍ਹੇ ਲਿਖੇ ਬੰਦੇ। ਸਭ ਤੋਂ ਜ਼ਿਆਦਾ ਪਾਰਟਿਸਿਪੇਸ਼ਨ ਡਾਕਟਰ ਧਰਮਵੀਰ ਗਾਂਧੀ ਦੀ ਆ ਪਾਰਲੀਮੈਂਟ ਦੇ ਵਿੱਚ, ਸਭ ਤੋਂ ਜ਼ਿਆਦਾ ਪ੍ਰਾਈਵੇਟ ਮੈਂਬਰ ਬਿੱਲ ਉਹਨੇ ਪੇਸ਼ ਕੀਤੇ ਨੇ। ਆਹ ਜਿਹੜਾ ਭੁੱਕੀ ਵਾਲਾ ਮਸਲਾ, ਜਦੋਂ ਪਹਿਲਾਂ ਮੈਂ ਸੁਣਿਆ ਤਾਂ ਮੈਨੂੰ ਲੱਗਿਆ ਕਿ ਯਾਰ ਇਹ ਤਾਂ ਨਸ਼ੇ ਦੀ ਗੱਲ ਤਾਂ ਨਹੀਂ ਹੋ ਰਹੀ। ਫਿਰ ਮੈਂ ਡਾਕਟਰ ਸਾਹਿਬ ਤੋਂ ਗੱਲ ਕੀਤੀ, ਉਹ ਕਹਿੰਦੇ ਬਿਲਕੁਲ ਮੈਂ ਤੈਨੂੰ ਸਮਝਾਉਣਾ, ਇਹ ਜਿਹੜੇ ਪੁਰਾਤਨ ਨਸ਼ੇ ਨੇ ਸਾਡੇ, ਜਿਹੜੀ ਖੇਤੀ ਹੁੰਦੀ ਸੀਗੀ, ਇਹ ਜਿਹੜੀ ਖੇਤੀ ਆ, ਇਹ ਸਾਡੇ ਜ਼ਿਮੀਂਦਾਰਾਂ ਦਾ ਪੇਂਡੂ ਕਲਚਰ ਦੇ ਵਿੱਚ ਉਹ ਆਪਣਾ ਮਾੜਾ ਮੋਟਾ ਜਿਹੜਾ ਕਰਦੇ ਸੀ ਇਸ ਤਰ੍ਹਾਂ ਦਾ ਨਸ਼ਾ, ਉਹ ਉਹਨੂੰ ਕੰਮ ਕਰਾਉਂਦਾ ਸੀਗਾ, ਉਹਨੂੰ ਸ਼ਾਂਤ ਰੱਖਦਾ ਸੀਗਾ, ਉਹਦਾ ਬਲੱਡ ਪ੍ਰੈਸ਼ਰ ਕੰਟਰੋਲ ਰੱਖਦਾ ਸੀਗਾ, ਉਹਦੀ ਸ਼ੂਗਰ ਕੰਟਰੋਲ ਰੱਖਦਾ ਸੀਗਾ। ਉਹਦੇ ਨਾਲ ਲੋਕੀ ਕੰਮ ਕਰਕੇ ਸਾਰਾ ਕੋਈ ਘਰ ਜਾ ਕੇ ਲੜਦਾ ਨਹੀਂ ਸੀ। ਤੇ ਜਿਹੜੇ ਹੁਣ ਨਸ਼ੇ ਨੇ, ਚਿੱਟਾ, ਸਮੈਕ, ਟੀਕੇ, ਸਿੰਥੈਟਿਕ ਕੈਮੀਕਲ, ਉਹ ਤਾਂ ਆਪਣੇ ਮਾਪਿਓ ਨੂੰ ਮਾਰੀ ਜਾਂਦੇ ਨੇ ਨੌਜਵਾਨ ਯਾਰ, ਇੰਨੇ ਅੰਧੇ ਹੋ ਜਾਂਦੇ ਨਸ਼ੇ ਦੇ ਵਿੱਚ। ਉਹ ਨਸ਼ੇ ਚੰਗੇ ਕਿ ਪੁਰਾਣੇ ਨਸ਼ੇ? ਫਿਰ ਡਾਕਟਰ ਗਾਂਧੀ ਨੇ ਕਹਿੰਦੇ ਮੈਂ ਬਿੱਲ ਪੇਸ਼ ਕੀਤਾ ਵਾ ਪਾਰਲੀਮੈਂਟ ਵਿੱਚ, ਉਹਦੇ 'ਚ ਪ੍ਰੋਬਲਮ ਇਹ ਆ ਰਹੀ ਆ ਕਿ ਜਿਹੜੀ ਇਹ ਖੇਤੀ ਹੈ ਨਾ, ਇਹ ਖੇਤੀ ਤੋਂ ਅਫੀਮ ਬਣਦੀ ਆ, ਅਫੀਮ ਬਣਦੀ ਆ ਫਾਰਮਾਸਿਊਟੀਕਲ ਇੰਡਸਟਰੀ ਲਈ, ਜਿਹੜੀਆਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ, ਉਹਨਾਂ ਵਾਸਤੇ 19 ਖੇਤੀ ਅਲਾਉ ਕਰਦੀ ਖੇਤੀ ਸਰਕਾਰ, ਉਹਦੇ ਚੋਂ 5-7 ਪੈਸੇ ਉਹਨਾਂ ਨੂੰ ਮੋੜਦੀ ਆ ਕਿ ਜਿਹੜੇ ਲਾਇਸੈਂਸ ਬਣਾਏ ਨੇ ਡੋਡਿਆਂ ਵਾਲੇ ਲੈ ਲਓ। 90-95% ਉਹ ਅਫੀਮ ਬਣਾ ਕੇ ਪਿਓਰੈਸਟ ਤੇ ਆਪਣੀ ਹਰ ਦਵਾਈ ਦੇ ਵਿੱਚ ਪੈਂਦੀ। ਜਿਹੜੀ ਆਪਾਂ ਗੋਲੀਆਂ ਖਾਂਦੇ ਨਾ ਬਹੁਤੀਆਂ, ਜਿਹੜਾ ਆਪਾਂ ਨੂੰ ਆਰਾਮ ਮਿਲਦਾ ਵਾ, ਉਹਦੇ ਚ ਅਫੀਮ ਆ।
ਉਹ ਕਹਿੰਦਾ ਜੀ ਹੁਣ ਉਹ ਸਰਕਾਰ ਨੇ ਬੈਨ ਕਰ ਦਿੱਤਾ ਕਿ ਅਸੀਂ ਕਿਸੇ ਸਟੇਟ ਵਿੱਚ ਕੇਂਦਰ ਦੀ ਪਰਮਿਸ਼ਨ ਤੋਂ ਬਗੈਰ ਇਹ ਇੰਡਸਟਰੀ ਨਹੀਂ, ਇਹ ਖੇਤੀ ਨਹੀਂ ਆਗਿਆ ਦਿਆਂਗੇ। ਉਹਦਾ ਬਿੱਲ ਪਿਆ ਪੈਂਡਿੰਗ। ਲੈ ਮੈਂ ਇੱਕ ਵਾਰੀ ਫਿਰ ਜਾ ਕੇ ਕੋਸ਼ਿਸ਼ ਕਰੂੰਗਾ, ਮੈਂ ਆਪਣੇ ਵੱਲੋਂ ਯਤਨ ਕਰੂੰਗਾ ਕਿ ਸਾਨੂੰ ਤਾਂ ਯਾਰ ਪੁਰਾਣੇ ਵਾਲਾ ਕੰਮ ਠੀਕ ਸੀਗਾ। ਸਾਨੂੰ ਤਾਂ ਯਾਰ ਆਹ ਸ਼ਰਾਬ ਬੜਾ ਫਖਰ ਕਰਦੇ ਨੇ, ਸ਼ਰਾਬ ਆ ਚੀਮੇ ਦਾ, ਸ਼ਰਾਬ ਆ ਜ਼ਹਿਰ ਨਾਲ ਮਰ ਗਏ ਬੱਚੇ ਗਰੀਬ ਵਿਚਾਰੇ, ਦਲਿਤ ਮਰੇ ਨੇ ਸਾਰੇ 25। ਐਕਸਾਈਜ਼ ਦਾ ਸ਼ਰਾਬ ਦਾ ਮਿਨਿਸਟਰ ਹੈ, ਉਹਦੇ ਹਲਕੇ ਦੇ ਵਿੱਚ ਮਰ ਗਏ, ਆ ਜਿਹੜਾ ਗੁੱਜਰਾਂ ਪਿੰਡ ਆ। ਔਰ ਇਸ ਪਿੰਡ ਵਿੱਚ ਮੈਂ ਜਦੋਂ ਗਿਆ, ਰਵਿਦਾਸਪੁਰੇ ਗਿਆ, ਉੱਥੇ ਸੁਨਾਮ ਦੇ ਬਾਹਰਲੇ ਪਾਸੇ ਟਿੱਬੀ ਪਿੰਡ 'ਚ, ਉਹ ਕਹਿੰਦੇ ਜੀ ਇਹ ਤਾਂ ਬੜੇ ਕੂਚੇ ਕੂਚੇ 'ਚ ਮਿਲਦੀ ਆ ਸਾਨੂੰ, ਅਮਨ ਰੋਡ ਦੇ ਘਰਾਂ ਦੇ ਆਲੇ ਦੁਆਲੇ ਮਿਲ ਰਹੀ ਆ ਸਾਰੀ। ਇਹਦਾ ਮਤਲਬ ਹੈ ਕਿ ਸ਼ਰਾਬ ਦਾ ਪੈਰਲਲ ਮਾਫੀਆ ਚੱਲ ਰਿਹਾ। ਇਹ ਕਹਿੰਦੇ ਸੀ ਨਾ ਮਾਫੀਆ ਚਲਾਉਂਦੀਆਂ ਮਗਰਲੀਆਂ, ਰੇਤਾ ਦਾ ਮਾਫੀਆ ਚੱਲਦਾ, ਰੀਅਲ ਏਸਟੇਟ ਦਾ ਮਾਫੀਆ, ਕੇਬਲ ਦਾ ਮਾਫੀਆ, ਨਸ਼ੇ ਦਾ ਮਾਫੀਆ, ਸ਼ਰਾਬ ਦਾ ਮਾਫੀਆ। ਦੱਸੋ ਕਿਹੜਾ ਮਾਫੀਆ ਨਹੀਂ ਪੰਜਾਬ ਦੇ ਵਿੱਚ ਚੱਲਦਾ? ਮੈਂ ਸਾਬਤ ਕਰ ਦਿੰਦਾ ਵਾਂ। ਸੋ ਇਸ ਕਰਕੇ ਮੇਰੇ ਵੀਰੋ, ਭੈਣੋ ਤੇ ਭਰਾਓ, ਮੈਂ ਤਾਂ ਤੁਹਾਨੂੰ ਇਹ ਦੱਸਣਾ, ਮੈਂ 30 ਸਾਲ ਦਾ ਲੜ ਰਿਹਾ ਸਿਸਟਮ ਦੇ ਨਾਲ, 28, 27, 97 ਤੋਂ ਗਿਣ ਲਓ ਜਿੰਨੇ ਬਣਦੇ ਨੇ। 17 ਪਰਚੇ ਹੋਏ ਨੇ ਮੇਰੇ ਤੇ, 17, ਪੰਜ ਇਹਨਾਂ ਦੇ, 12 ਮਗਰਲੀਆਂ ਪਾਰਟੀਆਂ, ਵਿੱਚ ਹੀ ਅਮਰਿੰਦਰ ਸਿੰਘ ਦੀ ਸਰਕਾਰ, ਵਿੱਚ ਹੀ ਸੁਖਬੀਰ ਦੀ ਸਰਕਾਰ। ਇੱਕ ਪਰਚਾ ਮੇਰੇ ਤੇ ਪਤਾ ਕੀ ਆ? ਮੇਰੇ ਭੁਲੱਥ ਵਾਲੇ ਬੰਦੇ ਆਏ, ਇੱਕ ਮਿੰਟ ਆਇਓ, ਮਾਨ ਸਿੰਘ ਤੇ ਜੀਤ ਸਿੰਘ ਕਿੱਥੇ ਜਥੇਦਾਰ? ਆਪ ਭੁਲੱਥੋਂ ਆਏ ਮੈਨੂੰ ਅੱਜ ਜਥੇਦਾਰ ਅਜੀਤ ਸਿੰਘ ਲੱਗ ਗਿਆ ਆਈ ਜਰਾ। ਇਹ ਬੀਬੀ ਜਗੀਰ ਕੌਰ ਦਾ ਸਭ ਤੋਂ ਕੱਟੜ ਸਪੋਰਟਰ ਸੀਗਾ ਅਕਾਲੀਆਂ ਦਾ, ਤੁਹਾਨੂੰ ਲੱਗਦਾ ਹੀ ਸ਼ਕਲੋਂ ਨਾ, ਇਹਦਾ ਨਾਂ ਹੈਗਾ ਜਥੇਦਾਰ ਅਜੀਤ ਸਿੰਘ। ਜਦੋਂ ਮੈਂ ਲੜਨਾ ਸ਼ੁਰੂ ਕੀਤਾ, ਇੱਕ ਪਹਿਲਾ ਪਰਚਾ ਮੇਰੇ ਤੇ, ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਨਹੀਂ, ਕਿਸੇ ਨੇ, ਉਹ ਬੀਬੀ ਨੇ ਵੀ ਨਹੀਂ ਕਰਾਇਆ, ਉਹ ਜਿਹੜਾ ਬੌਕਰ ਦੀ ਜ਼ਮਾਨਤ ਹੁਣ ਜ਼ਬਤ ਹੋਈ ਹੁਣੇ ਰੀਸੈਂਟਲੀ। ਇੱਕੋ ਹੀ ਸੀਟ ਆ ਭੁਲੱਥ ਜਿਹੜੀ ਪੰਜਾਬ ਦੇ ਵਿੱਚ ਜਿੱਥੇ ਬੌਕਰ ਦੀ ਜ਼ਮਾਨਤ ਜ਼ਬਤ ਹੋਈ ਹੈ। ਉਹਨੇ ਮੇਰੇ ਤੇ ਪਰਚਾ ਸਰਕਾਰ ਦਾ, ਉਸ ਵੇਲੇ ਅਕਾਲੀਆਂ ਵਿੱਚ ਸੀਗਾ, ਉਹ ਅੱਜ ਸਰਕਾਰ ਦਾ ਲੈ ਕੇ ਸਹਾਰਾ ਮੇਰੇ ਤੇ ਪਰਚਾ, ਪਤਾ ਕੀ ਪਰਚਾ ਦਾ? ਅਖੇ ਖਹਿਰਾ ਜਿਹੜਾ ਉਹਨੇ ਟਰੱਕ ਦੀ ਤਰਪਾਲ ਚੋਰੀ ਕਰ ਲਈ। ਇਹ ਵੀ ਪਰਚਾ ਮੈਂ ਸਹਿਆ।
ਲੱਖਣ ਕੇ ਪੱਡਿਆਂ 'ਚ।
ਲੱਖਣ ਕੇ ਪੱਡੇ ਸਾਡਾ ਪਿੰਡ ਹੈ ਇੱਕ। ਅਖੇ ਖਹਿਰੇ ਨੇ ਟਰੱਕ ਦੀ ਤਰਪਾਲ, ਯਾਰ ਸ਼ਰਮ, ਇਹਨੂੰ ਲੱਭਦਾ ਹੀ ਕੁਛ ਨਹੀਂਗਾ। ਆ ਹੁਣ ਵੀ ਜਿਹੜਾ ਮੇਰੇ ਤੇ ਪਰਚਾ।